ਤੋਂ ਮੈਂ 3-4 ਦਿਨ ਤੋਂ ਦੇਖ ਰਿਹਾ ਵਾਂ ਬਈ ਜਿਹੜਾ ਐਨਐਸਆਈ ਟੁੱਟ ਗਿਆ ਜੀ ਫਲਾਣਾ ਹੋ ਗਿਆ ਜੀ ਅਮਰਤਪਾਲ ਦਾ ਜਿਹੜਾ ਪੰਜਾਬ ਸਰਕਾਰ ਤੇ ਕੇਂਦਰੀ ਗ੍ਰਹਿ ਮੰਤਰੀ ਲੈ ਨੇ ਐਨਐਸਏ ਵਧਾਈ ਆ ਇਹਦਾ ਮੈਂ ਸਵਾਗਤ ਕਰਦਾ ਵਾਂ ਤੇ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਤੇ ਗ੍ਰਹਿ ਮੰਤਰੀ ਦਾ ਉਹ ਅਮਰਤਪਾਲ ਲਾਇਕ ਹੈ ਅੰਦਰ ਰਹਿਣ ਦੇ ਲਾਇਕ ਆ ਕਿਉਂਕਿ ਕੱਲ ਚਿਹੜੀ ਵੀ ਲੀਕ ਹੋ ਰਹੀ ਆ ਤੁਹਾਰ ਬਾਰਸ ਗਰੁੱਪ ਦੀ ਅਮਰਤਪਾਲ ਦੀ ਪਾਰਟੀ ਦੀ ਬਈ ਕੇਂਦਰੀ ਗ੍ਰਹਿ ਮੰਤਰੀ ਜੀ ਨੂੰ ਸਨਾਨ ਕਰਨਾਵਾ ਰਵਨੀਤ ਬਿੱਟੂ ਜੀ ਨੂੰ ਤਨਵਾਲਾ ਜੀ ਨੂੰ ਤੇ ਮਜੀਠੀਆ ਜੀ ਨੂੰ ਇਹ ਲੋਕਾਂ ਨੂੰ ਅਕਲ ਕੁਲ ਦਾ ਹੈ ਨਹੀਂ ਇਹਨਾਂ ਨੂੰ ਇਹ ਲੋਕ ਧਮਕੀਆਂ ਦੇ ਦੇ ਕੇ ਐਂ ਕਰ ਦੇਣਗੇ ਇਹ ਕਰ ਦੇਵਾਂਗੇ ਇਸ ਸੇ ਕੌਮ ਦਾ ਨੁਕਸਾਨ ਕਰ ਰਿਹਾ ਸੇ ਕੌਮ ਚ ਪਿਆਰ ਨਹੀਂ ਪਾ ਰਹੇ ਲੋਕਾਂ ਨਾਲ ਬਾਹਰ ਸ ਜਿੱਥੇ ਬੰਦੀ ਤੇ ਮੈਂ ਤਾਂ ਕਹੂੰਗਾ ਕੇਂਦਰੀ ਗ੍ਰਹਿ ਮੰਤਰੀ ਲਿਆ ਉਹਨਦੀ ਲਾ ਦੇ ਇਹ ਜੋਗ ਨਹੀਂ ਹੈ ਕਿ ਰਾਜਨੀਤੀ ਨੇ ਰਾਜਨੀਤੀ ਪਾਰਟੀ ਬਣਾ ਲਈਆਂ ਲੇਕਿਨ ਜੋਗ ਨਹੀਂ ਆਗੇ ਅਮਰਤਪਾਲ ਪਾਰਟੀ ਕੇ ਇੱਕ ਹੋਰ ਗੱਲ ਕਹਿਣਾ ਚਾਹਨਾ ਵਾ ਅਮਰਤਪਾਲ ਬਣਿਆ ਐਮਪੀ ਸ਼੍ਰੀ ਖੰਡੂਰ ਸਾਹੂ ਤੋਂ ਇਹ ਲੋਕਾਂ ਨੇ ਬਹੁਤ ਬੜੀ ਗਲਤੀ ਕੀਤੀ ਆ ਭੁੱਲ ਕੀਤੀ ਆ ਇਹ ਉਹ ਕਿਉਂ ਹੁਣ ਲੋਕ ਕਿੱਥੇ ਕੰਮ ਕਰਾਉਣ ਵੇ ਜਾ ਕੇ ਉਹਨੋਂ ਤਾਂ ਡੇਬਲੂ ਕਰ ਬੈਠਾ ਵਾ ਹਾਏ ਉਹਦੇ ਪਿਓ ਨੇ ਹਾਏ ਤੋਵਾ ਹਾਏ ਤੋਵਾ ਤਰਸੇਮ ਜ਼ਰੀਏ ਨੇ ਕੀਤੀ ਹੋਈ ਆ ਬਈ ਮੇਰਾ ਮੁੰਡਾ ਹਾਏ ਤੋਵਾ ਹਾਏ ਤੋਵਾ ਤੁਹਾਡਾ ਮੁੰਡਾ ਨਲਾਇਕ ਆ ਅਮਰਤਪਾਲ ਉਹ ਕੋਈ ਉਹ ਉਹ ਜਿਹੜਾ ਸੀਗਾ ਦਵਾਈ ਦਵਾਈ ਚ ਹੀ ਰਹਿਣ ਹੁੰਦੇ ਇਥੇ ਲਿਆਉਣਾ ਹੀ ਨਹੀਂ ਚਾਹੀਦਾ ਸੀ ਪ੍ਰਤੇਮ ਸਿੰਘ ਨੂੰ ਉਹਦੇ ਪਿਤਾ ਨੂੰ ਕਿਉਂਕਿ ਇਹ ਹੰਕਾਰ ਹੀ ਹੋਇਆ ਇੱਕ ਨੰਬਰ ਆਦਮੀ ਆਮਰਤਪਾਲ ਪਹਿਲਾਂ ਜਦੋਂ ਇਹ ਪੁਲਿਸ ਨੇ ਫੜਨਾ ਸੀ ਕਿਵੇਂ ਭਜਦਾ ਸੀ ਕਦੇ ਕਿੱਥੇ ਜੀ ਕਦੇ ਕਿੱਥੇ ਜੀ ਕਦੇ ਕਿੱਥੇ ਜੀ ਕਦੇ ਟੈਂਪੂਆਂ ਤੇ ਗੱਡੀਆਂ ਤੇ ਇਸ ਕਰਕੇ ਆਮਰਤਪਾਲ ਦੇ ਮੈਂ ਤੁਹਾਨੂੰ ਸਾਰਿਆਂ ਨੂੰ ਭਰਾ ਮੋ ਕਹੂੰਗਾ ਆਮਰਤਪਾਲ ਦੇ ਪਿੱਛੇ ਨਾ ਲੱਗੋ ਆਮਰਤਪਾਲ ਦੇ ਕੋਈ ਪੰਜਾਬ ਨੂੰ ਦੇਣ ਨਹੀਂ ਕੋਈ ਕੁਝ ਨਹੀਂ ਹੈ ਜੀ ਅਮਿਤ ਵਾਗ ਰੱਖਿਆ ਹੋਇਆ ਉਹਦਾ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਾ ਦੁਆਰਾ ਤਾਂ ਫੇਰ ਧੰਨਵਾਦ ਕਰਦਾ ਵਾਂ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਜਿਹੜਾ ਐਨਐਸਏ ਦੁਆਰਾ ਵਧਾਇਆ ਤੈਨੂੰ 5 ਸਾਲ ਅੰਦਰ ਹੀ ਰਹਿਣ ਦੇ ਉਹਨੂੰ ਫੇਰ ਦੇਖਾਂ ਕੀ ਕਰਦਾ ਕਈ ਦਿਨ ਤੋਂ ਮੈਂ 3-4 ਦਿਨ ਤੋਂ ਦੇਖ ਰਿਹਾ ਵਾਂ ਬਈ ਇਹਦਾ ਐਨਐਸਏ ਟੁੱਟ ਗਿਆ ਜੀ ਪੁਰਾਣਾ ਹੋ ਗਿਆ ਜੀ ਅਮਰਤਪਾਲ ਦਾ ਜਿਹੜਾ ਪੰਜਾਬ ਸਰਕਾਰ ਕੇਂਦਰੀ ਗ੍ਰਹਿ ਮੰਤਰੀ ਗ੍ਰਹਿ ਮੰਤਰੀ ਨੇ ਐਨਐਸਏ ਵਧਾਈ ਆ ਇਹਦਾ ਮੈਂ ਸਵਾਗਤ ਕਰਦਾ ਵਾਂ ਤੇ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਤੇ ਗ੍ਰਹਿ ਮੰਤਰੀ ਦਾ ਉਹ ਅਮਰਤਬਾਹ ਲਾਇਕ ਹੈ ਅੰਦਰ ਰਹਿਣ ਦੇ ਲਾਇਕ ਆ ਉਹ ਕਹਿੰਦੇ ਕੱਲ ਚਿਹੜੀ ਬੀ ਲੀਕ ਹੋ ਰਹੀ ਆ ਤੁ ਬਾਲਸ ਗੁਰਪਈ ਦੀ ਅਮਰਪਾਲ ਦੀ ਪਾਰਟੀ ਦੀ ਬਈ ਕੇਂਦਰੀ ਗ੍ਰਹਿ ਮੰਤਰੀ ਜੀ ਨੂੰ ਸਨਾਨ ਕਰਨਾ ਮੈਂ ਰਵਨੀਤ ਬਿੱਟੂ ਜੀ ਨੂੰ ਤਨਵਾਲਾ ਜੀ ਨੂੰ ਤੇ ਮਜੀਠੀਆ ਜੀ ਨੂੰ ਇਹ ਲੋਕਾਂ ਨੂੰ ਅਕਲ-ਉਕਲ ਦਾ ਹੈ ਨਹੀਂ ਇਹਨਾਂ ਨੂੰ ਇਹ ਲੋਕ ਤੰਕੀਆਂ ਦੇ ਦੇ ਕੇ ਐਂ ਕਰਦੇ ਨੇ ਇਹ ਕਰਦੇ ਨੇ ਇਸ ਦੇ ਕੌਮ ਦਾ ਨੁਕਸਾਨ ਕਰ ਰਿਹਾ ਸੇਕੌਮ ਚ ਪਿਆਰ ਨਹੀਂ ਪਾ ਰਹੇ ਲੋਕਾਂ ਨਾਲ ਬਾਰਸ ਜਥੇਬੰਦੀ ਤੇ ਮੈਂ ਤਾਂ ਕਹੂੰਗਾ ਕੇਂਦਰੀ ਗ੍ਰਹਿ ਮੰਤਰੀਆਂ ਉਹਨਾਂ ਦੀ ਲਾ ਦੇ ਇਹ ਜੋਗ ਨਹੀਂ ਆ ਕੇ ਰਾਜਨੀਤੀ ਨੇ ਰਾਜਨੀਤੀ ਪਾਰਟੀ ਬਣਾ ਲਈਆਂ ਲੇਕਿਨ ਜੋਗ ਨਹੀਂ ਆ ਕੇ ਅਮਰਪਾਲ ਪਾਰਟੀ ਕੇ ਇੱਕ ਹੋਰ ਗੱਲ ਕਹਿਣਾ ਚਾਹਨਾ ਵਾ ਅਮਰਪਾਲ ਬਣਿਆ ਐਮਪੀ ਸ਼੍ਰੀ ਖੰਡੂਰ ਸਾਹ ਤੋਂ ਇਹ ਲੋਕਾਂ ਨੇ ਬਹੁਤ ਬੜੀ ਗਲਤੀ ਕੀਤੀ ਹੈ ਭੁੱਲ ਕੀਤੀ ਹੈ ਇਹ ਉਹ ਕਿਉਂ ਹੁਣ ਲੋਕ ਕਿੱਥੇ ਕੰਮ ਕਰਾਉਣ ਵੇ ਜਾ ਕੇ ਉਹ ਉਹਦਾ ਡਿਬਲੂ ਕਰ ਬੈਠਾ ਵਾ ਹਾਏ ਉਹਦੇ ਪਿਓ ਨੇ ਹਾਏ ਤੋਵਾ ਹਾਏ ਤੋਵਾ ਪਰਸੇਮ ਸਿੰਘ ਜੀ ਨੇ ਕੀਤੀ ਹੋਈ ਆ ਬਈ ਮੇਰਾ ਮੁੰਡਾ ਹਾਏ ਤੋਵਾ ਹਾਏ ਤੋਵਾ ਤੁਹਾਡਾ ਮੁੰਡਾ ਨਲਾਇਕ ਆ ਅਮਰਤਪਾਲ ਉਹ ਕੋਈ ਉਹ ਜਿਹੜਾ ਸੀਗਾ ਦਵਾਈ ਦਵਾਈ ਚ ਹੀ ਰਹਿਣਾ ਦੇ ਇਥੇ ਲਿਆਉਣਾ ਹੀ ਨਹੀਂ ਚਾਹੀਦਾ ਸੀ ਪਰਸੇਮ ਸਿੰਘ ਨੂੰ ਉਹਦੇ ਪਿਤਾ ਨੂੰ ਕਿਉਂਕਿ ਇਹ ਹੰਕਾਰ ਹੀ ਹੋਇਆ ਇੱਕ ਨੰਬਰ ਆਦਮੀ ਆ ਅਮਰਤਪਾਲ ਪਹਿਲਾਂ ਜਦੋਂ ਇਹ ਪੁਲਿਸ ਨੇ ਫੜਨਾ ਸੀ ਕਿਵੇਂ ਭਜਦਾ ਸੀ ਕਦੇ ਕਿੱਥੇ ਜੀ ਕਦੇ ਕਿੱਥੇ ਜੀ ਕਦੇ ਕਿੱਥੇ ਜੀ ਕਦੇ ਟੈਂਪੂਆਂ ਤੇ ਗੱੜੇਸ਼ਾਂ ਤੇ ਇਸ ਕਰਕੇ ਅਮਰਤਪਾਲ ਦੇ ਮੈਂ ਤੁਹਾਨੂੰ ਸਾਰਿਆਂ ਨੂੰ ਭਰਾਮੋ ਕਹੂੰਗਾ ਅਮਰਤਪਾਲ ਦੇ ਪਿੱਛੇ ਨਾ ਲੱਗੋ ਅਮਰਤਪਾਲ ਦੇ ਕੋਈ ਪੰਜਾਬ ਨੂੰ ਦੇਣ ਨਹੀਂ ਕੋਈ ਕੁਝ ਨਹੀਂ ਹੈਗੀ ਐਮਿਟ ਫਾਂਗਾ ਰਚਿਆ ਹੋਇਆ ਉਹਦਾ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਾ ਦਵਾਰਾ ਤੋਂ ਫੇਰ ਧੰਨਵਾਦ ਕਰਦਾ ਵਾਂ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਜਿਹੜਾ ਐਨਐਸਐ ਦਵਾਰਾ ਬਧਾਇਆ ਇਹਨੂੰ 5 ਸਾਲ ਅੰਦਰ ਹੀ ਰਹਿਣ ਦੇਣੋ ਵੇ ਦੇਖਾਂ ਕੀ ਕਰਦਾ ਕਈ ਦਿਨ ਤੋਂ ਮੈਂ 3-4 ਦਿਨ ਤੋਂ ਦੇਖ ਰਿਹਾ ਵਾਂ ਨਹੀਂ ਜਿਹੜਾ ਐਨਐਸਆਈ ਟੁੱਟ ਗਿਆ ਜੀ ਫਰਾਣਾ ਹੋ ਗਿਆ ਜੀ ਅਮਰਤਪਾਲ ਦਾ ਜਿਹੜਾ